ਬੁਰੇ ਪਾਸੇ ਤੁਰਨਾ ਹੈ। ਗੱਲ ਤਾਂ ਇਹ ਹੈ ਕਿ ਬਾਹਰ ਤੇ ਅੰਦਰ ਜਿੰਨਾ ਚਿਰ ਤੱਕ ਅਸੀਂ ਆਪਣੀ ਮਾਨਸਿਕਤਾ ਦੇ ਵਿੱਚੋਂ ਵਿਖਾਵੇ ਨੂੰ ਨਹੀਂ ਕੱਢਦੇ, ਧਰਮ ਵਿਖਾਵਾ ਨਹੀਂ ਹੈ। ਧਰਮ ਇੱਕ ਐਵੇਂ ਦੀ ਜੀਵਨ ਜਾਚ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ ਕਿਸੇ ਨੇ ਕਿਹਾ ਸੀ ਸਿਮਰਨ ਕਿਵੇਂ ਕਰੀਏ, ਤੇ ਪ੍ਰੋਫੈਸਰ ਸਾਹਿਬ ਨੇ ਕਿਹਾ ਸੀ, ਕਹਿੰਦੇ ਸੀ ਸਿਮਰਨ ਐਵੇਂ ਦਾ ਹੋਵੇ ਕਿ ਨਾਲ ਬੈਠੇ ਬੰਦੇ ਨੂੰ ਵੀ ਪਤਾ ਨਾ ਹੋਵੇ ਕਿ ਮਨੁੱਖ ਸਿਮਰਨ ਕਰ ਰਿਹਾ। ਇੰਨਾ ਸਹਿਜ ਦੇ ਵਿੱਚ ਹੋਵੇ, ਇੰਨਾ ਆਨੰਦ ਦੇ ਵਿੱਚ ਹੋਵੇ। ਸਿਮਰਨ ਤਾਂ ਐਵੇਂ ਦਾ ਹੋਵੇ ਕਿ ਸਾਡਾ ਸਿਮਰਨ ਦਾ ਜਿਹੜਾ ਦਾਇਰਾ ਉਹ ਤਾਂ ਇੰਨਾ ਵਿਸ਼ਾਲ ਹੈ। ਅਸੀਂ ਰੋਜ਼ ਰਹਿਰਾਸ ਚ ਕਹਿੰਦੇ ਹਾਂ ਬਲਿਹਾਰੀ ਕੁਦਰਤ ਵਸਿਆ। ਤੁਸੀਂ ਤਾਂ ਕੁਦਰਤ ਦੇ ਰੰਗ ਨੂੰ ਵੇਖ ਕੇ ਵਾਹਿਗੁਰੂ ਕਹੋ ਤਾਂ ਉਹ ਵੀ ਸਿਮਰਨ ਹੈ। ਇਸ ਕੁਦਰਤ ਦੇ ਵਿੱਚ ਪਰਨੂਰ ਹੋ ਕੇ ਤੁਸੀਂ ਕਿਸੇ ਵੀ ਚੀਜ਼ ਨੂੰ ਕਹੋ, ਕਿਸੇ ਕੁਦਰਤ ਨਾਲ ਪਿਆਰ ਵੀ ਕਰੋ, ਉਹ ਵੀ ਸਿਮਰਨ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਮਹਾਰਾਜ ਅਨੰਦਪੁਰ ਸਾਹਿਬ ਬੈਠੇ। ਕਨੌਜ ਦੇ ਮਕਬਰੇ ਦੇ ਵਿੱਚ ਇੱਕ ਫਕੀਰ ਸੀ ਜਿਨ੍ਹਾਂ ਨੂੰ ਮਦਾਰ ਸ਼ਾਹੀਏ ਕਹਿੰਦੇ ਨੇ। ਤੇਰਾਂ ਸੌ ਸੱਠ ਈਸਵੀ ਦੇ ਵਿੱਚ ਇਹ ਅਰਬ ਦੇ ਇਲਾਕੇ ਚੋਂ ਆਏ ਸੀ ਤੇ ਕਾਨਪੁਰ ਦੇ ਨੇੜੇ ਕਨੌਜ ਸ਼ਹਿਰ ਦੇ ਵਿੱਚ ਇਹਨਾਂ ਨੇ ਮਕਬਰਾ ਬਣਾ ਲਿਆ। ਇਹ ਬਿਲਕੁਲ ਦਰਵੇਸ਼ ਹੁੰਦੇ ਨੇ ਜਿਹੜੇ ਮਦਾਰ ਸ਼ਾਹੀਏ ਫਕੀਰ ਨੇ। ਇਹਨਾਂ ਦੇ ਚੋਲੇ ਨੂੰ ਜੇਬ ਵੀ ਨਹੀਂ ਹੁੰਦੀ ਔਰ ਸੱਚ ਜਾਣਿਓ ਧਰਮੀ ਹੁੰਦੇ ਨੇ। ਉਹ ਜੋ ਰਾਤ ਨੂੰ ਖਾ ਲੈਂਦੇ ਨੇ ਆਪਣੀ ਜੇਬ ਦੇ ਵਿੱਚ ਪੈਸਾ ਨਹੀਂ ਰੱਖਦੇ, ਚੋਲੇ ਨੂੰ ਜੇਬ ਹੀ ਨਹੀਂ ਹੈ। ਜੇ ਕਿਸੇ ਨੇ ਦੇ ਦਿੱਤਾ ਤੇ ਖਾ ਲਿਆ, ਨਹੀਂ ਦਿੱਤਾ ਤਾਂ ਤਾਂ ਵੀ ਕੋਈ ਸ਼ਿਕਵਾ ਨਹੀਂ। ਇਸੇ ਕਰਕੇ ਪੰਜਾਬੀ ਦੀ ਇੱਕ ਕਹਾਵਤ ਬਣੀ ਹੈ, ਪੱਲੇ ਬੰਨ੍ਹ ਨਾ ਤੁਰਦੇ ਪੰਛੀ ਤੇ ਦਰਵੇਸ਼, ਜਿੰਨਾ ਤਕਲਾ ਰੱਬ ਦਾ ਤਿੰਨਾ ਰਿਜ਼ਕ ਹਮੇਸ਼। ਉਹ ਕੱਲ੍ਹ ਦੀ ਚਿੰਤਾ ਨਹੀਂ ਕਰਦੇ, ਉਹ ਸੋਚਦੇ ਨੇ ਜੋ ਪਰਮਾਤਮਾ ਨੇ ਅੱਜ ਦਿੱਤਾ ਉਹ ਕੱਲ੍ਹ ਵੀ ਦੇਵੇਗਾ। ਪੀਰ ਭੀਖਣ ਸ਼ਾਹ ਤੋਂ ਉਸ ਨੂੰ ਪਤਾ ਲੱਗਾ ਕਿ ਖੁਦਾ ਦਾ ਰੂਪ ਤਾਂ ਅਨੰਦਪੁਰ ਸਾਹਿਬ ਹੈ। ਇੱਕ ਕਨੌਜ ਦੇ ਮਕਬਰੇ ਤੋਂ ਤੁਰਿਆ ਫਕੀਰ ਅਨੰਦਪੁਰ ਸਾਹਿਬ ਆ ਗਿਆ। ਜਦੋਂ ਅਨੰਦਪੁਰ ਸਾਹਿਬ ਆਇਆ, ਪਾਤਸ਼ਾਹ ਦਾ ਦਰਬਾਰ ਲੱਗਾ ਹੋਇਆ, ਸਿੱਖ ਆਉਂਦੇ ਨੇ, ਭੇਟਾਵਾਂ ਭੇਟ ਕਰਦੇ ਨੇ, ਕੋਈ ਆਉਂਦਾ ਕਾਰ ਭੇਟ ਕਰਦਾ ਹੈ, ਪਰ ਉਹ ਬੜਾ ਪਰੇਸ਼ਾਨ ਹੈ ਕਿ ਮੇਰੀ ਜੇਬ ਦੇ ਵਿੱਚ ਕੁਝ ਹੈ ਹੀ ਨਹੀਂ, ਮੈਂ ਗੁਰੂ ਦੇ ਚਰਨਾਂ ਤੇ ਕੀ ਰੱਖਾਂ, ਮੇਰੇ ਕੋਲ ਤਾਂ ਹੈ ਹੀ ਕੁਝ ਨਹੀਂ। ਤੇ ਸੱਚ ਜਾਣੋ ਇਹ ਜਿਹੜਾ ਗੁਰੂ ਹੈ ਅਸੀਂ ਇਹਦੇ ਭਿਖਾਰੀ ਹਾਂ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਉ। ਅਸੀਂ ਸਾਰੇ ਭਿਖਾਰੀ ਹਾਂ, ਅਸੀਂ ਇਹਨੂੰ ਕੁਝ ਨਹੀਂ ਦੇ ਸਕਦੇ, ਅਸੀਂ ਮੰਗ ਸਕਦੇ ਹਾਂ, ਔਰ ਇੰਨਾ ਜ਼ਿਆਦਾ ਦਿੰਦਾ ਹੈ ਕਿ ਸਾਡੀ ਝੋਲੀ ਛੋਟੀ ਰਹਿ ਜਾਂਦੀ ਹੈ। ਮੈਂ ਪਿੱਛੇ ਜੇ ਕਿਤੇ ਇੱਕ ਲੇਖਕ ਨੂੰ ਪੜ੍ਹ ਰਿਹਾ ਸੀ ਕਿ ਅਸੀਂ ਤਾਂ ਇਸ ਨਿਰੰਕਾਰ ਦਾ ਦੇਣ ਦੇ ਹੀ ਨਹੀਂ ਸਕਦੇ। ਮਨੁੱਖ ਹਸਪਤਾਲ ਦੇ ਵਿੱਚ ਬਿਮਾਰ ਪਿਆ ਹੋਵੇ ਨਾ ਤੇ ਇੱਕ ਦਿਨ ਉਸ ਨੂੰ ਆਕਸੀਜਨ ਲੱਗੇ, ਇੱਥੇ ਤੇ ਪਤਾ ਨਹੀਂ ਕਿੰਨਾ ਖਰਚ ਹੋਵੇ, ਤੇ ਪੰਦਰਾਂ ਸੌ ਰੁਪਈਏ ਦੀ ਆਕਸੀਜਨ ਇੱਕ ਬੰਦੇ ਨੂੰ ਇੱਕ ਦਿਨ 'ਚ ਲੱਗ ਜਾਂਦੀ ਹੈ।
ਤੇ ਸੱਚ ਜਾਣਿਓ, ਸਾਰੀ ਉਮਰ ਦੇ ਵਿੱਚ ਅਸੀਂ ਕਰੋੜਾਂ ਦੀ ਆਕਸੀਜਨ ਜਿਹੜੀ ਆਪਣੇ ਅੰਦਰ ਖਿੱਚਦੇ, ਕਿਸੇ ਕਿਤੇ ਖੁਦਾ ਨੇ ਸਾਡੇ ਕੋਲ ਪੈਸੇ ਮੰਗੇ ਨੇ? ਅਸੀਂ ਤਾਂ ਦੇਣ ਦੇ ਹੀ ਨਹੀਂ ਸਕਦੇ ਕਿ ਇੱਕ ਇੱਕ ਸਾਹ ਉਹਦੇ ਕੋਲੋਂ ਲੈ ਰਹੇ ਹਾਂ। ਤੇ ਇਹੀ ਸਾਹ ਜੇ ਮੁੱਲ ਦੇ ਹੋਣ ਤਾਂ ਦੁਨੀਆ ਦਾ ਕੋਈ ਮਨੁੱਖ ਇੱਕ ਸਾਹ ਨੂੰ ਖਰੀਦ ਨਹੀਂ ਸਕਦਾ। ਹਸਪਤਾਲ ਦੇ ਵਿੱਚ ਪਿਆ ਵਿਅਕਤੀ ਭਾਵੇਂ ਕਰੋੜਾਂਪਤੀ ਵੀ ਕਿਉਂ ਨਾ ਹੋਵੇ, ਉਹ ਇੱਕ ਸਾਹ ਨਹੀਂ ਖਰੀਦ ਸਕਦਾ, ਕਿਉਂਕਿ ਗੁਰੂ ਪਾਤਸ਼ਾਹ ਨੇ ਸਪਸ਼ਟ ਕਰ ਦਿੱਤਾ ਹੈ, ਅਨੇਕ ਜਤਨ ਕਰ ਕਾਲ ਸਤਾਏ, ਮਰਨ ਲਖਾਏ ਮੰਡਲ ਮੈਂ ਆਏ। ਜਿਹੜਾ ਪਰਮਾਤਮਾ ਨੇ ਦਿਨ ਲਿਖ ਦਿੱਤਾ ਹੈ ਨਾ, ਜਿਤ ਦਿਹਾੜੇ ਧੰਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਦਾ। ਮਲਕ ਕਹਿੰਦੇ ਨੇ ਅਜ਼ਰਾਇਲ ਫਰਿਸ਼ਤਾ, ਮਲਕੁਲ ਮੌਤ। ਜਿਹੜਾ ਕੰਨਾਂ ਨਾਲ ਅਸੀਂ ਮੌਤ ਦਾ ਫਰਿਸ਼ਤਾ ਸੁਣਦੇ ਹਾਂ ਨਾ, ਜਦੋਂ ਸਾਡੇ ਸਿਰਹਾਣੇ ਆ ਕੇ ਬਹਿ ਜਾਂਦਾ, ਫਿਰ ਸਾਹ ਅੱਗੇ ਪਿੱਛੇ ਨਹੀਂ ਹੁੰਦਾ। ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੋ ਸਮਝਾਏ, ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਇੱਕ ਦਿਨ ਵੀ ਅੱਗੇ ਪਿੱਛੇ ਨਹੀਂ ਹੋਣਾ। ਇਹ ਫਕੀਰ ਬੜਾ ਚਿਰ ਖੜਾ ਵੇਖਦਾ ਰਿਹਾ, ਮੈਂ ਕੀ ਭੇਟ ਕਰਾਂ। ਅਖੀਰ ਦਰਬਾਰ ਚੋਂ ਬਾਹਰ ਗਿਆ। ਅਨੰਦਪੁਰ ਸਾਹਿਬ ਦਰਬਾਰ ਦੇ ਵਿੱਚੋਂ ਇਹਨੇ ਇੱਕ ਫੁੱਲ ਤੋੜਿਆ। ਫੁੱਲ ਪਸੰਦ ਨਾ ਆਇਆ, ਸੁੱਟ ਦਿੱਤਾ ਕਿ ਨਹੀਂ, ਇਹ ਫੁੱਲ ਵੀ ਇੰਨਾ ਸੋਹਣਾ ਨਹੀਂ ਕਿ ਮੈਂ ਕਲਗੀਧਰ ਦੇ ਚਰਨਾਂ ਤੇ ਰੱਖ ਦੇਵਾਂ। ਕੁਝ ਫੁੱਲ ਹੋਰ ਤੋੜੇ, ਪਸੰਦ ਨਾ ਆਏ, ਉਹ ਵੀ ਜ਼ਮੀਨ ਤੇ ਸੁੱਟ ਦਿੱਤੇ। ਅਖੀਰ ਇੱਕ ਫੁੱਲ ਪਸੰਦ ਆਇਆ ਤੇ ਜਾ ਕੇ ਦਰਬਾਰ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ। ਤੇ ਕਲਗੀਧਰ ਪਾਤਸ਼ਾਹ ਨੇ ਪਤਾ ਕੀ ਕਿਹਾ? ਫਕੀਰ ਜੀ, ਐ ਸਾਈਂ ਜੀ, ਫੁੱਲ ਕਿਉਂ ਤੋੜਿਆ ਜੇ? ਕੁਦਰਤ ਦਾ ਵਿਨਾਸ਼ ਕਿਉਂ ਕੀਤਾ ਜੇ? ਫਕੀਰ ਨੇ ਕਿਹਾ, ਐ ਪਾਤਸ਼ਾਹ, ਸਾਰੇ ਲੋਕ ਤੇਰੇ ਦਰਬਾਰ ਦੇ ਵਿੱਚ ਕੁਝ ਨਾ ਕੁਝ ਭੇਟ ਕਰ ਰਹੇ ਸੀ, ਤੇ ਸੱਚ ਜਾਣੀ ਬਾਦਸ਼ਾਹ, ਜੇਕਰ ਮੈਂ ਤੇਰੇ ਦਰਬਾਰ ਦੇ ਵਿੱਚ ਖਾਲੀ ਹੱਥ ਆਉਂਦਾ ਤਾਂ ਦਸਤੇ ਖਾਲੀ ਰੁਸਵਾ ਅਸਤ। ਫਾਰਸੀ ਦੇ ਵਿੱਚ ਰੁਸਵਾ ਕਹਿੰਦੇ ਨੇ ਸ਼ਰਮਿੰਦਗੀ ਨੂੰ, ਕਿ ਜੇ ਮੈਂ ਤੇਰੇ ਦਰਬਾਰ ਦੇ ਵਿੱਚ ਐ ਪਾਤਸ਼ਾਹ ਖਾਲੀ ਹੱਥ ਆਉਂਦਾ ਤਾਂ ਮੈਨੂੰ ਸ਼ਰਮਿੰਦਗੀ ਹੋਣੀ ਸੀ। ਪਾਤਸ਼ਾਹ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ। ਕਹਿੰਦੇ ਫਕੀਰ ਜੀ, ਨੈ ਦਸਤੇ ਖਾਲੀ ਰੁਸਵਾ ਅਸਤ, ਦਿਲੇ ਖਾਲੀ ਰੁਸਵਾ ਅਸਤ। ਖਾਲੀ ਹੱਥ ਆ ਜਾਓ, ਮੈਨੂੰ ਤੁਹਾਡੇ ਪੈਸੇ ਦੀ ਲੋੜ ਨਹੀਂ, ਪਰ ਜਿੱਦਣ ਤੁਸੀਂ ਆਪਣਾ ਦਿਲ ਪਿਆਰ ਤੋਂ ਖਾਲੀ ਲੈ ਕੇ ਆਏ ਨਾ, ਸ਼ਰਮਿੰਦਗੀ ਉਸ ਦਿਨ ਹੋਵੇਗੀ। ਖਾਲੀ ਹੱਥ ਆਉਣ ਦੀ ਕੋਈ ਸ਼ਰਮਿੰਦਗੀ ਨਹੀਂ। ਨਹੀਂ ਪੈਸਾ ਜੇਬ 'ਚ ਹੈਗਾ ਨਾ ਚੜਾਓ, ਪਰ ਜਿਹੜਾ ਪਿਆਰ ਹੈ ਉਹ ਦਿਲ 'ਚ ਲੈ ਕੇ ਆਇਓ, ਜੇਬ 'ਚ ਪੈਸੇ ਦੀ ਲੋੜ ਨਹੀਂ ਹੈ। ਪਾਤਸ਼ਾਹ ਨੇ ਸਪਸ਼ਟ ਕਰਤਾ, ਦਸਮ ਪਾਤਸ਼ਾਹ ਨੇ, ਸਾਚ ਕਹੂੰ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ। ਪੈਸੇ ਨਾਲ ਕਿਸੇ ਨੇ ਨਹੀਂ ਪਾਇਆ ਅਜੇ ਤੱਕ। ਤੇ ਪਾਤਸ਼ਾਹ ਨੇ ਕਹਿ ਵੀ ਦਿੱਤਾ ਕਿ ਤੁਹਾਡਾ ਆਹ ਮੱਥਾ ਟੇਕਣਾ ਮੈਨੂੰ ਐਵੇਂ ਪ੍ਰਵਾਨ ਨਹੀਂ।
ਮੱਥਾ ਟੇਕਣਾ ਕਿਹੜਾ ਪ੍ਰਵਾਨ ਹੈ? ਤੁਧਨੋ ਨਿਵਣ ਮੰਨਣ ਤੇਰਾ ਨਾਉ, ਉਹਦੇ ਹੁਕਮ ਨੂੰ ਮੰਨਣਾ। ਤੇ ਹੁਕਮ ਕੀ ਹੈ? ਕਿ ਦਿਲ ਦੇ ਵਿੱਚ ਪਿਆਰ ਹੋਵੇ, ਪਰਮਾਤਮਾ ਨੂੰ ਮਿਲਣ ਦੀ ਸਿੱਕ ਹੋਵੇ, ਤੜਪ ਹੋਵੇ ਇੱਕ ਰੱਬ ਨੂੰ ਮਿਲਣ ਦੀ। ਉਹ ਜਿਹੜਾ ਮੱਥਾ ਟੇਕਣਾ ਹੈ ਉਹ ਗੁਰੂ ਦੇ ਦਰ ਪ੍ਰਵਾਨ ਹੈ। ਸੋ ਜਦੋਂ ਸਿੱਖ ਇੰਨੀ ਤੜਪ ਲੈ ਕੇ ਜਾਂਦਾ, ਇਹ ਫਕੀਰ ਉਹੀ ਸੀਗਾ ਜਿਹਨੇ ਫੁੱਲ ਤੋੜੇ ਸੀ। ਹੁਣ ਜਦੋਂ ਵਾਪਸ ਜਾ ਰਿਹਾ, ਜਿਹੜੇ ਉਹੀ ਫੁੱਲ ਨੇ ਤੋੜ ਕੇ ਆਪ ਸੁੱਟੇ ਸੀ, ਹੁਣ ਉਹ ਇਕੱਠੇ ਕਰ ਰਿਹਾ ਤੇ ਇਕੱਠੇ ਕਰਕੇ ਉਰਦੂ ਦੇ ਵਿੱਚ ਲਿਖ ਦਿੱਤਾ ਹੈ ਗੋਬਿੰਦ। ਉੱਥੇ ਇੱਕ ਸੂਫੀਆ ਨੇ ਸ਼ੇਰ ਲਿਖਿਆ ਹੈ, ਦੋ ਆਂਸੂਓਂ ਮੇ ਹਯਾਤ ਕਾ ਅੰਜਾਮ ਲਿਖ ਦਿਆ, ਬਿਖਰੀ ਪੜੀ ਥੀ ਟੂਟ ਕੇ ਕਲੀਆਂ ਜ਼ਮੀਨ ਪਰ, ਤਰਤੀਬ ਦੇ ਕੇ ਮੈਨੇ ਤੇਰਾ ਨਾਮ ਲਿਖ ਦਿਆ। ਫਕੀਰ ਫੁੱਲ ਤੋੜ ਕੇ ਲੈ ਕੇ ਆਇਆ ਸੀ, ਕਲਗੀਧਰ ਪਾਤਸ਼ਾਹ ਨੇ ਪਿਆਰ ਦੀ ਗਲਵੱਕੜੀ 'ਚ ਲਿਆ ਤੇ ਹੁਣ ਉਹਨਾਂ ਫੁੱਲਾਂ ਦੇ ਨਾਲ ਕਲਗੀਧਰ ਪਾਤਸ਼ਾਹ ਦਾ ਨਾਮ ਲਿਖ ਕੇ ਜਾ ਰਿਹਾ। ਸੋ ਕਿੰਨਾ ਪਿਆਰ ਹੈ ਕੁਦਰਤ ਦੇ ਨਾਲ ਕਲਗੀਧਰ ਪਾਤਸ਼ਾਹ ਨੂੰ। ਤੇ ਜਿੰਨਾ ਚਿਰ ਸਾਡੇ ਅੰਦਰੋਂ ਉਹ ਪਿਆਰ ਜਨਮ ਨਹੀਂ ਲੈਂਦਾ, ਜਿਸ ਨੂੰ ਅਸੀਂ ਕਹਿੰਦੇ ਆ ਬਲਿਹਾਰੀ ਕੁਦਰਤ ਵਸਿਆ। ਸੋ ਇਸ ਕੁਦਰਤ ਦੇ ਵਿੱਚ ਪਰਨੂਰ ਹੋ ਜਾਣਾ ਇਹੀ ਨਾਮ ਹੈ। ਇਸ ਨਾਮ ਤੋਂ ਬਾਅਦ ਫਿਰ ਅਗਲੀ ਗੱਲ ਸ਼ੁਰੂ ਹੋ ਜਾਂਦੀ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਜਿੰਨਾ ਚਿਰ ਤੱਕ ਅਸੀਂ ਸਿਮਰਨ ਦੇ ਨਾਲ ਨਹੀਂ ਜੁੜਾਂਗੇ, ਪਰ ਇਹ ਸਿਮਰਨ ਕਿਵੇਂ ਦਾ ਹੋਵੇ? ਸਹਿਜ ਦੇ ਵਿੱਚ ਹੋਵੇ। ਗੁਰਬਾਣੀ ਸ਼ਬਦਾਂ ਨੂੰ ਗਾਉਣ ਦੀਆਂ ਰੀਤਾਂ ਦੇ ਵਾਸਤੇ ਸਾਨੂੰ ਰੋਗ ਰਾਗ ਦੀ ਲੋੜ ਹੈ, ਕਿਉਂਕਿ ਸਾਡੀ ਸਾਰੀ ਗੁਰਬਾਣੀ ਰਾਗਾਂ ਦੇ ਵਿੱਚ ਹੈ। ਉਹਦੇ ਵਾਸਤੇ ਰਾਗ ਦੀ ਲੋੜ ਹੈ, ਸਿਮਰਨ ਦੇ ਵਾਸਤੇ ਰਾਗ ਦੀ ਲੋੜ ਵੀ ਨਹੀਂ। ਗੁਰਬਾਣੀ ਦਾ ਆਨੰਦ ਲੈਣ ਦੇ ਵਾਸਤੇ ਸਾਜ਼ ਵਜਾਏ ਜਾਂਦੇ ਨੇ, ਪਰ ਸਿਮਰਨ ਜਿਹੜਾ ਹੈ ਇਹਦਾ ਆਨੰਦ ਅੰਦਰੋਂ ਪੈਦਾ ਹੁੰਦਾ ਹੈ। ਆਨੰਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਫਿਰ ਉਹਦੇ ਵਿੱਚ ਸਾਜ਼, ਬਾਹਰ ਦੇ ਸਾਜ਼ਾਂ ਦੀ ਲੋੜ ਨਹੀਂ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ। ਜਦੋਂ ਸ਼ਬਦ ਦੇ ਨਾਲ ਨਾਮ ਨਾਲ ਜੁੜ ਜਾਵੋਗੇ ਨਾ, ਫਿਰ ਉਸ ਗੱਲ ਨੂੰ ਸਮਝਿਓ ਕਿ ਸਾਡੀ ਸਾਰੀ ਗੁਰਬਾਣੀ ਰਾਗਾਂ ਦੇ ਵਿੱਚ ਵੀ ਹੈ ਤੇ ਰਾਗ ਮੁਕਤ ਵੀ ਹੈ। ਇਹਦੀਆਂ ਰੀਤਾਂ ਦੇ ਵਿੱਚ ਗਾਇਨ ਕਰਨ ਦੇ ਵਾਸਤੇ ਸਾਨੂੰ ਸਾਜ਼ਾਂ ਦੀ ਲੋੜ ਹੈ। ਤੇ ਸਿਮਰਨ ਤਾਂ ਤੁਸੀਂ ਇਕਾਂਤ ਦੇ ਵਿੱਚ ਬੈਠ ਕੇ ਆਪ ਵੀ ਕਰ ਸਕਦੇ ਹੋ। ਤੁਸੀਂ ਇਕੱਲੇ ਬੈਠ ਕੇ ਵੀ ਉਸ ਪਰਮਾਤਮਾ ਦੇ ਨਾਲ ਪਰਨੂਰ ਹੋ ਸਕਦੇ ਹੋ। ਪਾਤਸ਼ਾਹ ਨੇ ਤੇ ਕਹਿ ਸਕ ਕਹਿ ਦਿੱਤਾ ਸਪਸ਼ਟ, ਹਰ ਕਾ ਬਿਲੋਵਨਾ ਬਿਲੋ ਮੇਰੇ ਭਾਈ, ਸਹਿਜ ਬਿਲੋ ਜੈਸੇ ਤਤ ਨਾ ਜਾਈ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਕਈ ਵਾਰੀ ਸਾਡੇ ਮਨ ਦੇ ਵਿੱਚ ਸਿਮਰਨ ਦਾ ਵੀ ਅਹੰਕਾਰ ਆ ਜਾਂਦਾ ਹੈ। ਅੱਜ ਮੈਂ ਇੰਨੇ ਪਾਠ ਕੀਤੇ, ਅੱਜ ਮੈਂ ਇੰਨੀਆਂ ਮਾਲਾ ਫੇਰੀਆਂ, ਅੱਜ ਮੈਂ ਇਕੱਤੀ ਪਾਠ ਕਰ ਲਏ, ਅੱਜ ਮੈਂ ਇਕਵੰਜਾ ਪਾਠ ਕਰ ਲਏ। ਇਹ ਵੀ ਸਾਡਾ ਇੱਕ ਅਹੰਕਾਰ ਹੈ।
ਕਿਉਂਕਿ ਜਿਹੜਾ ਉਹ ਪਰਮਾਤਮਾ ਉਹ ਗਿਣਤੀਆਂ ਵੇਖ ਹੀ ਨਹੀਂ ਰਿਹਾ। ਦਸਮ ਪਾਤਸ਼ਾਹ ਕਹਿੰਦੇ ਕਹਿੰਦੇ ਸਿੱਖਾ ਤੇਰਾ ਜੋਗ ਕਿਵੇਂ ਦਾ ਹੋਵੇ? ਰੇ ਮਨ ਇਹ ਬਿਧ ਜੋਗ ਕਮਾਓ, ਸਿੰਘੀ ਸਾਚ ਅਕਪਟ ਕੰਠ ਲਾ ਧਿਆਨ ਭਭੂਤ ਚੜਾਓ। ਅੱਗੇ ਕਹਿੰਦੇ ਨੇ ਆਤਮ ਉਪਦੇਸ਼ ਭੇਸ ਸੰਜਮ ਕੋ ਜਾਪ ਸੋ ਅਜਪਾ ਜਾਪੈ, ਸਦਾ ਰਹੇ ਕੰਚਨ ਸੀ ਕਾਇਆ ਕਾਲ ਨਾ ਕਬਹੂ ਵਿਆਪੇ। ਅਜਪਾ ਜਾਪ ਦੀ ਗੱਲ ਹੈ, ਗਿਣਤੀਆਂ ਤਾਂ ਉਸ ਦਰ ਦੇ ਵਿੱਚ ਪ੍ਰਵਾਨ ਹੀ ਨਹੀਂ, ਉੱਥੇ ਤਾਂ ਅਜਪਾ ਜਾਪ ਦੀ ਗੱਲ ਹੈ। ਹਰ ਵੇਲੇ ਕੁਦਰਤ ਦੇ ਨਾਲ ਪਰਨੂਰ ਰਵੋ, ਹਰ ਵੇਲੇ ਉਸ ਦੇ ਨਾਲ ਜੁੜੇ ਰਹੋ। ਤੇ ਜਦੋਂ ਅਸੀਂ ਉਸ ਦੇ ਨਾਲ ਜੁੜ ਜਾਂਦੇ ਹਾਂ, ਫਿਰ ਜਿਹੜੀ ਸਿੱਖ ਦੀ ਅਵਸਥਾ ਹੈ, ਫਿਰ ਅਸੀਂ ਉਸ ਨੂੰ ਕਹਿੰਦੇ ਹਾਂ ਕਿ ਚੜ੍ਹਦੀ ਕਲਾ। ਔਰ ਉਹ ਜਿਹੜੀ ਚੜ੍ਹਦੀ ਕਲਾ ਹੈ, ਉਹ ਚੜ੍ਹਦੀ ਕਲਾ ਦੇ ਵਾਸਤੇ ਸਿਮਰਨ ਦੀ ਲੋੜ ਹੈ। ਤੇ ਜੇਕਰ ਸਾਨੂੰ ਇਸ ਚੀਜ਼ ਦਾ ਵੀ ਹੰਕਾਰ ਹੋ ਜਾਵੇ, ਅੱਜ ਮੈਂ ਇੰਨੀਆਂ ਬਾਣੀਆਂ ਪੜ੍ਹੀਆਂ, ਅੱਜ ਮੈਂ ਇੰਨਾ ਪਾਠ ਕੀਤਾ, ਤੇ ਸੱਚ ਜਾਣਿਓ ਪਾਤਸ਼ਾਹ ਕਹਿੰਦੇ ਫਿਰ ਉਹ ਰੰਗ ਸਦੀਵੀ ਨਹੀਂ ਹੈ। ਬਾਣੀ ਦਾ ਅਸਰ ਤਾਂ ਹੈ, ਪਰ ਰੰਗ ਸਦੀਵੀ ਨਹੀਂ ਹੈ, ਹਮੇਸ਼ਾ ਨਹੀਂ ਰਹੇਗਾ। ਗੁਰਬਾਣੀ ਦੇ ਵਿੱਚ ਦੋ ਰੰਗਾਂ ਦੀ ਗੱਲ ਹੈ, ਸਮੁੱਚੀ ਗੁਰਬਾਣੀ ਦੇ ਵਿੱਚ ਦੋ ਰੰਗਾਂ ਦੀ ਗੱਲ ਹੈ। ਇੱਕ ਰੰਗ ਨੂੰ ਅਸੀਂ ਕਹਿੰਦੇ ਹਾਂ ਮਜੀਠੀ ਰੰਗ। ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ। ਇਹ ਮਜੀਠੀ ਰੰਗ ਹੈ। ਜਦੋਂ ਨਾਮ ਦੇ ਨਾਲ, ਸ਼ਬਦ ਦੇ ਨਾਲ ਜੁੜਿਆ ਸਿੱਖ ਨੂੰ ਮਜੀਠੀ ਰੰਗ ਲੱਗ ਜਾਂਦਾ ਹੈ, ਫਿਰ ਇਹ ਮਜੀਠੀ ਰੰਗ ਦੇਗਾਂ 'ਚ ਉਬਾਲਿਆ ਵੀ ਨਹੀਂ ਵਹਿੰਦਾ। ਇਹ ਬੰਦ-ਬੰਦ ਕੱਟੇ ਜਾਂਦੇ ਨੇ ਪਰ ਇਹ ਰੰਗ ਨਹੀਂ ਰਹਿੰਦਾ। ਆਰੇ ਦੇ ਉੱਪਰ ਚੜ੍ਹਾ ਦਿੱਤਾ ਜਾਂਦਾ ਹੈ, ਸਰੀਰ ਦੇ ਦੋ ਟੁਕੜੇ ਕਰ ਦਿੱਤੇ ਜਾਂਦੇ ਨੇ, ਫਿਰ ਵੀ ਟੁਕੜਿਆਂ ਟੁਕੜੇ ਹੋਏ ਜਿਸਮ ਦੇ ਵਿੱਚੋਂ ਵੀ ਜਪਜੀ ਸਾਹਿਬ ਦੀ ਧੁਨੀ ਜਨਮ ਲੈਂਦੀ ਹੈ, ਕਿਉਂਕਿ ਰੰਗ ਨਹੀਂ ਲਹਿ ਰਿਹਾ। ਪਰ ਜਿਹੜਾ ਦੂਸਰਾ ਰੰਗ ਹੈ, ਉਹ ਪਾਤਸ਼ਾਹ ਕਹਿੰਦੇ ਨੇ ਕੱਚਾ ਰੰਗ ਕਸੁੰਬੜਾ ਥੋਰੜਿਆਂ ਦਿਨ ਚਾਰ ਜੀਓ। ਰੰਗ ਉਹ ਵੀ ਲਾਲ ਹੀ ਹੈ, ਕਸੁੰਬੜੇ ਦਾ ਰੰਗ ਵੀ ਲਾਲ ਹੀ ਹੁੰਦਾ ਹੈ, ਮਜੀਠੀ ਰੰਗ ਵੀ ਲਾਲ ਹੀ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਵਡਭਾਗੇ ਉਹ ਨੇ ਜਿਨ੍ਹਾਂ ਨੂੰ ਮਜੀਠੀ ਲੱਗਾ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੇ ਦਾਗਾ। ਗੁਰੂ ਤੇਗ ਬਹਾਦਰ ਸਾਹਿਬ ਸੋਲਾਂ ਸੌ ਪਚੱਤਰ ਦੇ ਵਿੱਚ ਔਰੰਗਜ਼ੇਬ ਨੇ ਦਿੱਲੀ ਵਿਖੇ ਪਾਤਸ਼ਾਹ ਨੂੰ ਗ੍ਰਿਫਤਾਰੀ ਦੇ ਵਿੱਚ ਪਾਇਆ। ਉਸ ਗ੍ਰਿਫਤਾਰੀ ਦੇ ਵਿੱਚ ਸ਼ਹਾਦਤ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੇ ਨਾਲ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ। ਭਾਈ ਮਤੀ ਦਾਸ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਪੁੱਛਿਆ ਜਾਂਦਾ ਹੈ ਕਿ ਤੇਰੀ ਅੰਤਮ ਇੱਛਾ ਕੀ ਹੈ?
ਜਲਾਦ ਵਹਾਬੂਦੀਨ ਪੁੱਛਦਾ ਹੈ, ਤੇਰੀ ਅੰਤਮ ਇੱਛਾ ਕੀ ਹੈ? ਤੇ ਸੱਚ ਜਾਣਿਓ, ਨਾਮ ਕਰਕੇ ਜਦੋਂ ਮਜੀਠੀ ਰੰਗ ਲੱਗਾ ਹੋਵੇ, ਫਿਰ ਅੰਤਮ ਇੱਛਾ ਸੰਸਾਰਕ ਨਹੀਂ ਹੁੰਦੀ, ਫਿਰ ਜ਼ਿੰਦਗੀ ਜਿਉਣ ਦੀ ਇੱਛਾ ਨਹੀਂ ਹੁੰਦੀ। ਅੰਤਮ ਇੱਛਾ ਕੀ ਹੈ? ਅਸੀਂ ਤੈਨੂੰ ਆਰੇ ਦੇ ਨਾਲ ਚੀਰਨ ਲੱਗੇ ਆਂ, ਤੇਰੀ ਅੰਤਮ ਇੱਛਾ ਕੀ ਹੈ? ਮਤੀ ਦਾਸ ਜੀ ਕਹਿ ਰਹੇ ਨੇ, ਜਦੋਂ ਮੈਨੂੰ ਆਰੇ ਦੇ ਨਾਲ ਚੀਰਿਆ ਜਾਵੇ, ਮੇਰਾ ਚਿਹਰਾ, ਮੇਰੇ ਨੇਤਰ ਮੇਰੇ ਪ੍ਰੀਤਮ ਪਿਆਰੇ ਨੂੰ ਤੱਕਦੇ ਹੋਣ, ਮੇਰਾ ਮੂੰਹ ਉਧਰ ਨੂੰ ਕੀਤਾ ਜਾਵੇ ਜਿੱਧਰ ਮੇਰਾ ਗੁਰੂ ਬੈਠਾ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਜਾਂਦਾ ਹੈ। ਅਸੀਂ ਕਿਤੇ ਮਾਨਸਿਕਤਾ ਦੇ ਵਿੱਚ ਉਸ ਅਕਸ ਨੂੰ ਲਿਆ ਕੇ ਮਹਿਸੂਸ ਕਰੀਏ ਕਿ ਜਦੋਂ ਲੱਕੜੀ ਦੇ ਫੱਟਿਆਂ ਦੇ ਵਿੱਚ ਮਨੁੱਖ ਨੂੰ ਬੰਨ੍ਹ ਕੇ ਉੱਪਰ ਸੀਸ ਤੇ ਆਰਾ ਫਿਰ ਰਿਹਾ ਹੋਵੇ ਤੇ ਮੁਖਾਰਬਿੰਦ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੋਵੇ, ਤੇ ਸਿੱਖ ਦੀ ਅੰਤਮ ਇੱਛਾ ਕੀ ਹੋਵੇ? ਜਾਨ ਬਖਸ਼ਣ ਦੀ ਗੱਲ ਨਹੀਂ, ਅੰਤਮ ਇੱਛਾ ਹੋਵੇ ਕਿ ਆਰੇ ਦੇ ਨਾਲ ਚੀਰੋ ਜ਼ਰੂਰ, ਪਰ ਮੇਰਾ ਮੁਖ ਜਿਹੜਾ ਮੇਰੇ ਪ੍ਰੀਤਮ ਦੇ ਵੱਲ ਹੋਵੇ। ਇਹ ਹੈ ਚੜ੍ਹਦੀ ਕਲਾ ਦਾ ਰੰਗ। ਭਾਈ ਦਿਆਲਾ ਜੀ ਨੂੰ ਦੇਗ ਚੋਂ ਉਬਾਲਿਆ ਜਾਂਦਾ ਹੈ, ਉਸ ਵੇਲੇ ਵੀ ਉਬਾਲ ਦਿਓ ਦੇਗ ਦੇ ਵਿੱਚ, ਪਰ ਮੇਰਾ ਮੁਖ ਮੇਰੇ ਗੁਰੂ ਦੇ ਵੱਲ ਹੋਵੇ। ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਜਾਂਦਾ ਹੈ। ਅੰਤਮ ਮੰਗ ਉਹਨਾਂ ਦੀ ਵੀ ਇਹੀ ਹੈ ਕਿ ਠੀਕ ਹੈ, ਸਾੜ ਦੇਵੋ, ਸਰੀਰ ਦਾ ਠੀਕਰਾ ਹੈ, ਭੱਜੇਗਾ, ਪਰ ਸਾਡਾ ਚਿਹਰਾ ਸਾਡੇ ਗੁਰੂ ਦੇ ਵੱਲ ਹੋਵੇ। ਇਹਦਾ ਮਤਲਬ ਕਿ ਜਿਹੜੇ ਨਾਮ ਰੰਗ ਦੇ ਵਿੱਚ ਰੱਤੇ ਗਏ, ਉਹਨਾਂ ਨੇ ਆਪਣੇ ਆਤਮਿਕ ਜੀਵਨ ਨੂੰ ਇੰਨਾ ਉੱਚਾ ਚੁੱਕ ਲਿਆ ਕਿ ਸਰੀਰ ਦੀ ਮੌਤ ਦਾ ਉਹਨਾਂ ਨੂੰ ਭੈ ਹੀ ਕੋਈ ਨਹੀਂ, ਕੋਈ ਭੈ ਨਹੀਂ ਸਰੀਰ ਦੀ ਮੌਤ ਦਾ।